ਅਸੀਂ ਕਿਸੇ ਤੋਂ ਵੀ ਸੈਟੀਸਫਾਈਡ ਨਹੀਂ ਹੈਗੇ ਸਰਕਾਰ ਤੋਂ, ਚਾਹੇ ਝਾੜੂ ਵਾਲੇ ਹੋਵੇ, ਚਾਹੇ ਕਾਂਗਰਸ ਹੋਵੇ, ਚਾਹੇ ਅ, ਦੂਸਰਾ ਮੋਦੀ ਤਾਂ ਹਲੇ ਆਇਆ ਨਹੀਂ ਇੱਧਰ, ਤੇ ਮੋਦੀ ਆਊਗਾ ਫਿਰ ਦੇਖਾਂਗੇ।
ਕੀ ਨਾਂ ਤੁਹਾਡਾ ਜੀ?
ਮੇਰਾ ਨਾਂ ਸੋਨੀਆ।
ਕਿੱਥੋਂ ਜੀ ਤੁਸੀਂ?
ਅਸੀਂ ਫਿਲੌਰ ਤੋਂ ਲੋਕ।
ਫਿਲੌਰ ਤੋਂ। ਕਿਵੇਂ ਦੇਖਦੇ ਹੋ ਚੋਣਾਂ ਨੂੰ ਇਸ ਵਾਰ, ਕਿਵੇਂ ਦੇਖਦੇ ਹੋ ਜੀ?
ਚੋਣਾਂ ਦੇ ਵਿੱਚ ਅ, ਜੋ ਮਤਲਬ ਕਿ ਆਮ ਆਦਮੀ ਪਾਰਟੀ ਆ ਸਰਕਾਰ, ਜਾਂ ਫਿਰ ਆਹ ਕੀ ਨਾਮ ਹੈ ਉਹਦਾ, ਅਕਾਲੀ ਦਲ ਹੈ, ਕਾਂਗਰਸ ਹੈ, ਇਹਨਾਂ ਨੇ ਕੁਝ ਨਹੀਂ ਅੱਜ ਤੱਕ ਕੀਤਾ। ਤੁਸੀਂ ਆਊਟ ਆਫ ਕੰਟਰੀ ਚਲ ਜਾਓ, ਤੁਹਾਨੂੰ ਮਤਲਬ ਇੱਧਰਲੇ ਪੈਸੇ ਲਾਉਂਗੇ, ਸਾਢੇ ਚਾਰ ਸੌ ਤੱਕ ਸਿਲੰਡਰ ਮਿਲੂਗਾ, ਇੱਥੇ ਤੁਹਾਨੂੰ ਨੌ ਸੌ ਦਾ ਮਿਲਦਾ। ਸਬਸਿਡੀ ਕਹਿੰਦੇ ਸੀਗੇ, ਸਬਸਿਡੀ ਤੁਸੀਂ ਵੀਹ ਰੁਪਏ ਲੈਣੇ ਆ, ਨੌ ਸੌ ਦਾ ਸਿਲੰਡਰ ਲੈ ਕੇ ਉਹਦਾ ਕੀ ਫਾਇਦਾ ਆ? ਹਾਂ, ਸਾਨੂੰ ਇਹ ਸਰਕਾਰ, ਅਸੀਂ ਕਿਸੇ ਤੋਂ ਵੀ ਸੈਟੀਸਫਾਈਡ ਨਹੀਂ ਹੈਗੇ ਸਰਕਾਰ ਤੋਂ, ਚਾਹੇ ਝਾੜੂ ਵਾਲੇ ਹੋਵੇ, ਚਾਹੇ ਕਾਂਗਰਸ ਹੋਵੇ, ਚਾਹੇ ਅ, ਦੂਸਰਾ ਮੋਦੀ ਤਾਂ ਹਲੇ ਆਇਆ ਨਹੀਂ ਇੱਧਰ, ਤੇ ਮੋਦੀ ਆਊਗਾ ਫਿਰ ਦੇਖਾਂਗੇ।
ਨਹੀਂ, ਪਹਿਲਾਂ ਉਹ ਸ਼੍ਰੋਮਣੀ ਅਕਾਲੀ ਦਲ ਨਾਲ ਗੱਠਜੋੜ ਚ ਆਉਂਦੇ ਰਹੇ ਨੇ।
ਆ ਸ਼੍ਰੋਮਣੀ ਅਕਾਲੀ ਦਲ, ਹਾਂ, ਉਦੋਂ ਗੱਠਜੋੜ, ਹੁਣ ਥੋੜੀ ਗੱਠਜੋੜ ਆ।
ਹੁਣ ਗੱਠ।